ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦੇ ਵਿੱਚ ਦੇਖੋ ਕਿਤੇ ਚੋਰੀਆਂ, ਕਿਤੇ ਠੱਗੀਆਂ, ਕਿਤੇ ਲੁੱਟ ਖੋਹ ਜਾਂ ਕਿਤੇ ਮੋਟਰਸਾਈਕਲ ਚੋਰੀ ਜਾਂ ਕਿਤੇ ਗੱਡੀਆਂ ਚੋਰੀ, ਇਦਾਂ ਦਾ ਬਹੁਤ ਕੁਝ ਹੋ ਰਿਹਾ। ਲੇਕਿਨ ਇਹਦੇ ਵਿੱਚ ਜੇ ਹੁਣ ਆਪਾਂ ਪ੍ਰਸ਼ਾਸਨ ਨੂੰ ਦੋਸ਼ ਦਈਏ, ਪ੍ਰਸ਼ਾਸਨ ਇੰਨਾ ਘੱਟ ਆ ਕਿ ਥਾਣਿਆਂ ਦੇ ਵਿੱਚ ਪੂਰੇ ਬੰਦੇ ਵੀ ਹੈ ਨਹੀਂ। ਡਿਊਟੀਆਂ ਮਤਲਬ ਉਹ ਕਰਨ ਜਾਂ ਉਹ ਪਿੰਡਾਂ ਦੇ ਵਿੱਚ ਆ ਕੇ ਚੋਰਾਂ ਨੂੰ, ਉਚੱਕਿਆਂ ਨੂੰ, ਠੱਗੀਆਂ ਨੂੰ ਜਾਂ ਉਹਨਾਂ ਨੂੰ ਫੜਨ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਪੋਸਟਾਂ ਪ੍ਰਸ਼ਾਸਨ ਪੁਲਿਸ ਦੇ ਵਿੱਚ ਖਾਲੀ ਨੇ ਜਾਂ ਰਹਿੰਦੀਆਂ ਨੇ, ਉਹ ਪੂਰੀਆਂ ਕਰੋ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਹਟ ਕੇ ਇੱਧਰ ਨੂੰ ਨੌਕਰੀਆਂ ਵੱਲ ਨੂੰ ਰੁਝਾਨ ਹੋਵੇ। ਤੇ ਖਾਸ ਕਰ ਚਿੱਟੇ ਨੂੰ, ਜਿਵੇਂ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਅਹ, ਤਿੰਨ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ, ਲੇਕਿਨ ਅੱਜ ਤਿੰਨ ਸਾਲ ਹੋਣ ਜਾ ਰਹੇ ਨੇ, ਉਹ ਖਤਮ ਨਹੀਂ ਹੋਇਆ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਤਾਂ ਖਤਮ ਹੋਣਾ ਜੇ ਲੋਕਾਂ ਨੂੰ ਤੁਸੀਂ ਰੁਜ਼ਗਾਰ ਦੇਵੋਗੇ। ਲੋਕਾਂ ਦਾ ਇਧਰੋਂ ਨੌਜਵਾਨੀ ਪੀੜ੍ਹੀ ਦਾ ਅਹ, ਵਿਹਲੇ ਰਹਿਣ ਕਰਕੇ, ਜਿਵੇਂ ਕਹਿ ਦਿੰਦੇ ਆ ਅਹ, ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਇਸ ਕਰਕੇ ਜਦੋਂ ਕੋਈ ਰੁਜ਼ਗਾਰ ਨਹੀਂ ਮਿਲਦਾ, ਫਿਰ ਲੋਕਾਂ ਦਾ ਜਿਹੜਾ ਨੌਜਵਾਨ ਪੀੜ੍ਹੀ ਦਾ ਦਿਮਾਗ ਆ ਉਹ ਇੱਧਰ ਨੂੰ ਚਲੇ ਜਾਂਦਾ ਵਾ। ਇਸ ਕਰਕੇ ਇਸ ਨੂੰ ਰੋਕਣ ਵਾਸਤੇ ਉਹਨਾਂ ਨੂੰ ਰੁਜ਼ਗਾਰ ਜ਼ਰੂਰੀ ਆ। ਜੇ ਤੁਸੀਂ ਸਿੱਖਿਆ ਦੀ ਗੱਲ ਕਰਦੇ ਹੋ, ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬੱਚਾ ਫੇਲ ਨਹੀਂ ਕਰਨਾ, ਉਹ ਇਹਨਾਂ ਨੇ ਲੇਬਰ ਤਿਆਰ ਕੀਤੀ ਆ, ਕਿਉਂਕਿ ਜਦੋਂ ਦਸਵੀਂ ਦੇ ਵਿੱਚ ਜਾਂਦਾ ਬੱਚਾ, ਬੋਰਡ ਦਾ ਪੇਪਰ ਹੁੰਦਾ, ਉੱਥੇ ਊੜਾ ਆੜਾ ਨਹੀਂ ਆਉਂਦਾ ਉਹਨੂੰ। ਇਸ ਕਰਕੇ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਸਾਰੀਆਂ ਪੋਸਟਾਂ ਖਾਲੀ ਪਈਆਂ ਨੇ ਤੇ ਪੜ੍ਹਾਉਣਾ ਕਿਹਨੇ ਆ? ਇਸ ਤਰ੍ਹਾਂ ਇਹਨਾਂ ਨੇ ਸਿੱਖਿਆ ਦਾ ਜਿਹੜਾ ਸੀ ਮਿਆਰ, ਉਹ ਜਮਾਂ ਹੀ ਇਹਨਾਂ ਨੇ ਖਤਮ ਕਰ ਦਿੱਤਾ।
ਇੱਕ ਮਿੰਟ।
ਪ੍ਰਧਾਨ ਜੀ, ਜੈ ਭੀਮ, ਜੈ ਭਾਰਤ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਅਸੀਂ ਚੈਨਲ ਤੇ।
ਜੀ।
ਪ੍ਰਧਾਨ ਜੀ, ਇੱਕ ਮੈਟਰ ਸਾਹਮਣੇ ਆ ਰਿਹਾ ਹੈ ਜੀ ਕੋਈ ਨਜਾਇਜ਼ ਕਬਜ਼ੇ ਦਾ ਜੀ, ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ, ਕਲਮ ਨਿਰਪੱਖਤਾ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਇਸ ਜਗ੍ਹਾ ਦੇ ਉੱਤੇ ਸਾਨੂੰ ਇਹ ਗੱਲ ਪੁੱਛਣ ਦਾ ਮੌਕਾ ਦਿੱਤਾ ਕਿ ਬਈ ਕਬਜ਼ੇ ਬਾਰੇ।
ਧੰਨਵਾਦ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੁਝ ਦਿਨ ਪਹਿਲਾਂ ਇੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਸਾਨੂੰ ਪਤਾ ਲੱਗਿਆ ਮੌਕੇ ਤੇ ਅਸੀਂ ਸਾਰੇ ਵਰਕਰ ਲੀਡਰ ਸਾਹਿਬਾਨਾਂ ਨੂੰ ਫੋਨ ਕਰਕੇ ਮੌਕੇ ਤੇ ਪਹੁੰਚੇ ਔਰ ਇੱਥੇ ਜਦੋਂ ਹਾਲਾਤ ਦੇਖੇ ਤਾਂ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ। ਸਾਨੂੰ ਥਾਣਾ ਸਾਹਨੇਵਾਲ ਪੈਂਦਾ, ਲੇਕਿਨ ਉੱਥੇ ਦੇ ਐਸਐਚਓ ਸਾਹਿਬ ਨੇ ਜਾਂ ਸਾਰੇ ਪ੍ਰਸ਼ਾਸਨ ਨੇ ਜਦੀ ਮੌਕੇ ਤੇ ਆ ਕੇ, ਹਰਕਤ ਵਿੱਚ ਆ ਕੇ ਉਹਨਾਂ ਨੇ ਉਹਨਾਂ ਤੇ ਪਰਚਾ ਕਰਤਾ ਔਰ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਨੂੰ ਜ਼ਰੂਰ ਇਨਸਾਫ ਦਿਵਾਵਾਂਗੇ। ਔਰ ਜਦੋਂ ਪਰਚਾ ਕਰਤਾ, ਸਾਨੂੰ ਵੀ ਵਿਸ਼ਵਾਸ ਹੋ ਗਿਆ ਵੀ ਹਾਂ, ਪ੍ਰਸ਼ਾਸਨ ਸਾਨੂੰ ਜ਼ਰੂਰ ਇਨਸਾਫ ਦਿਵਾਊਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਨਾਲ ਸਹਿਮਤੀ ਜਤਾਈ ਆ, ਐਸਐਚਓ ਸਾਹਿਬ ਸਾਹਨੇਵਾਲ ਦਾ ਜਾਂ ਪ੍ਰਸ਼ਾਸਨ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਇਹ ਮੌਕੇ ਤੇ ਪਰਚਾ ਕਰਤਾ। ਲੇਕਿਨ ਹੁਣ ਸਾਨੂੰ ਜੋ ਇਨਸਾਫ ਦੀ ਕਿਰਨ ਉਹ ਜਾਗਦੀ ਆ। ਤੇ ਬਾਕੀ ਜਿਹੜੀ ਕੱਲ ਅੱਜ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਡੇ ਲੋਕ ਸਭਾ ਇੰਚਾਰਜ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ, ਉਹ ਵੀ ਆਏ ਸੀ, ਬਿੱਟੂ ਸ਼ੇਰਪੁਰੀ ਜੀ, ਚਰਨਜੀਤ ਸਿੰਘ ਜਸਪਾਲ ਵਾਂਗਰ, ਕੁਲਦੀਪ ਸਿੰਘ ਜਸਪਾਲ ਵਾਂਗਰ ਤੇ ਸਾਡੇ ਸਤਿਕਾਰਯੋਗ ਵੱਡੇ ਭਾਈ ਬਿੱਲੂ ਜੀ, ਇਹ ਵੀ ਪਹੁੰਚੇ ਨੇ। ਹੋਰ ਵੀ ਸਾਡੇ ਸਾਥੀ ਸੀਗੇ ਜਿਹੜੇ ਹੁਣ ਉਹ ਚਲੇ ਗਏ, ਲੇਕਿਨ ਇਹ ਇਹ ਵਿਚਾਰ ਵਟਾਂਦਰਾ ਹੋਇਆ ਕਿ ਜਿਨ੍ਹਾਂ ਨੇ ਇਸ ਸਮਾਰਕ ਦੇ ਵਿੱਚ ਹਿੱਸੇ ਪਾਏ ਸੀਗੇ, ਪਿਛਲੇ ਸਾਲ ਲਿਖਾਏ ਸੀ ਯੋਗਦਾਨ ਬਾਰੇ, ਕਿਸੇ ਨੇ ਇਕਵੰਜਾ ਹਜ਼ਾਰ, ਕਿਸੇ ਨੇ ਇੱਕ ਲੱਖ ਰੁਪਈਆ, ਕਿਸੇ ਨੇ ਗਿਆਰਾਂ ਹਜ਼ਾਰ, ਕਿਸੇ ਨੇ ਦਸ ਹਜ਼ਾਰ। ਅਸੀਂ ਇਹ ਮੀਟਿੰਗ ਦੇ ਵਿੱਚ ਮੁੱਦਾ ਰੱਖਿਆ ਵੀ ਆਪਾਂ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਕੋਲੇ ਚੱਲੀਏ ਤੇ ਨਾਲੇ ਉਹਨਾਂ ਨੂੰ ਅਪੀਲ ਕਰੀਏ ਵੀ ਤੁਸੀਂ ਜਿੰਨੇ ਜਿੰਨੇ ਆਪਦੇ ਪੈਸੇ ਮੰਨਿਓ ਉਹ ਸਾਨੂੰ ਦਿਓ, ਤਾਂ ਜੋ ਆਪਾਂ ਇਸ ਡਿਵੈਲਪਮੈਂਟ ਨੂੰ ਅੱਗੇ ਵਧਾ ਸਕੀਏ ਤੇ ਆਪਾਂ ਇਹ ਇਸ ਸਮਾਰਕ ਦੀ ਉਸਾਰੀ ਕਰ ਸਕੀਏ। ਇਸ ਕਰਕੇ ਇਹ ਮੀਟਿੰਗ ਹੋਈ ਸੀ। ਅਸੀਂ ਵੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਜਿਨ੍ਹਾਂ ਦੇ ਵੱਲ ਪੈਸੇ ਨੇ ਵੀ ਉਹ ਦੇਣ ਦੀ ਕਿਰਪਾਲਤਾ ਕਰੋ। ਤੇ ਬਾਕੀ ਗੱਲ ਰਹੀ ਇਲੈਕਸ਼ਨਾਂ ਦੀ, ਇਲੈਕਸ਼ਨਾਂ ਦੇ ਵਿੱਚ ਦੇਖੋ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਜਾਂ ਕਾਰਪੋਰੇਸ਼ਨ ਦੀਆਂ ਨੇ ਚੋਣਾਂ ਆ ਰਹੀਆਂ ਨੇ। ਇਹਦੇ ਵਿੱਚ ਕਿਉਂਕਿ ਪਾਰਟੀ ਹਾਈ ਕਮਾਂਡ ਦੇ ਪ੍ਰਧਾਨ ਬਦਲ ਗਏ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਆਏ ਨੇ ਨਵੇਂ, ਉਹਨਾਂ ਦੇ ਆਉਣ ਨਾਲ ਸਾਰੇ ਵਰਕਰਾਂ ਦੇ ਵਿੱਚ ਜੋਸ਼ ਦੀ ਲਹਿਰ ਲਹਿਰ ਦੀ ਜੋਸ਼ ਆ ਗਿਆ ਤੇ ਉਹ ਸਾਰੇ ਵਰਕਰ ਤਨ ਮਨ ਧਨ ਨਾਲ ਲੱਗ ਗਏ। ਲੇਕਿਨ ਅਸੀਂ ਦੋ ਇਹਨਾਂ ਵੋਟਾਂ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਕੌਂਸਲਰ ਦੀਆਂ ਜ਼ਰੂਰ ਅਸੀਂ ਇੱਕ ਹੀ ਬਾਜੀ ਮਾਰਾਂਗੇ ਔਰ ਦੋ ਸਾਲ ਤੱਕ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਇਲੈਕਸ਼ਨ ਆਉਣੇ ਨੇ ਐਮਐਲਏ ਦੇ, ਉਹਦੇ ਵਿੱਚ ਵੀ ਅਸੀਂ ਵੱਡੀ ਪੱਧਰ ਤੇ ਜਿੱਤ ਪ੍ਰਾਪਤ ਕਰਕੇ ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਵਾਂਗੇ। ਇਸ ਕਰਕੇ ਅਸੀਂ ਪਿੰਡ-ਪਿੰਡ, ਗਲੀ-ਗਲੀ, ਮਹੱਲੇ-ਮਹੱਲੇ ਜਾ ਕੇ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਹਾਂ, ਲੇਕਿਨ ਅਸੀਂ ਲੋਕਾਂ ਦੇ ਕੰਮ ਵੀ ਕਰਵਾਉਂਦੇ ਹਾਂ। ਇਸ ਕਰਕੇ ਸਾਨੂੰ ਲੋਕਾਂ ਤੇ ਮਾਣ ਆ, ਐਤਕੀਂ ਜ਼ਰੂਰ ਲੋਕ ਸਾਡਾ ਸਾਥ ਦੇਣਗੇ। ਇਹਨਾਂ ਨੇ ਸਾਰੀਆਂ ਸਰਕਾਰਾਂ ਦੇਖ ਚੁੱਕੀਆਂ। ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦੇ ਵਿੱਚ ਦੇਖੋ ਕਿਤੇ ਚੋਰੀਆਂ, ਕਿਤੇ ਠੱਗੀਆਂ, ਕਿਤੇ ਲੁੱਟ ਖੋਹ ਜਾਂ ਕਿਤੇ ਮੋਟਰਸਾਈਕਲ ਚੋਰੀ ਜਾਂ ਕਿਤੇ ਗੱਡੀਆਂ ਚੋਰੀ, ਇਦਾਂ ਦਾ ਬਹੁਤ ਕੁਝ ਹੋ ਰਿਹਾ। ਲੇਕਿਨ ਇਹਦੇ ਵਿੱਚ ਜੇ ਹੁਣ ਆਪਾਂ ਪ੍ਰਸ਼ਾਸਨ ਨੂੰ ਦੋਸ਼ ਦਈਏ, ਪ੍ਰਸ਼ਾਸਨ ਇੰਨਾ ਘੱਟ ਆ ਕਿ ਥਾਣਿਆਂ ਦੇ ਵਿੱਚ ਪੂਰੇ ਬੰਦੇ ਵੀ ਹੈ ਨਹੀਂ, ਡਿਊਟੀਆਂ ਮਤਲਬ ਉਹ ਕਰਨ ਜਾਂ ਉਹ ਪਿੰਡਾਂ ਦੇ ਵਿੱਚ ਆ ਕੇ ਚੋਰਾਂ ਨੂੰ, ਉਚੱਕਿਆਂ ਨੂੰ, ਠੱਗੀਆਂ ਨੂੰ ਜਾਂ ਉਹਨਾਂ ਨੂੰ ਫੜਨ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਪੋਸਟਾਂ ਪ੍ਰਸ਼ਾਸਨ ਪੁਲਿਸ ਦੇ ਵਿੱਚ ਖਾਲੀ ਨੇ ਜਾਂ ਰਹਿੰਦੀਆਂ ਨੇ, ਉਹ ਪੂਰੀਆਂ ਕਰੋ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਹਟ ਕੇ ਇੱਧਰ ਨੂੰ ਨੌਕਰੀਆਂ ਵੱਲ ਨੂੰ ਰੁਝਾਨ ਹੋਵੇ, ਤਾਂ ਜੋ ਇਹ ਚੋਰੀਆਂ, ਠੱਗੀਆਂ ਜਾਂ ਲੁੱਟਾਂ ਖੋਹਾਂ ਤੇ ਅਸਰ ਪੈ ਸਕੇ, ਇਹਦਾ ਘਟੇ, ਤਾਂ ਜੋ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬਈ ਇਹਨਾਂ ਨੌਕਰੀਆਂ ਵੱਲ ਧਿਆਨ ਦੇਵੇ ਤੇ ਖਾਸ ਕਰ ਚਿੱਟੇ ਨੂੰ, ਜਿਵੇਂ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ, ਲੇਕਿਨ ਅੱਜ ਤਿੰਨ ਸਾਲ ਹੋਣ ਜਾ ਰਹੇ ਨੇ, ਉਹ ਖਤਮ ਨਹੀਂ ਹੋਇਆ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਤਾਂ ਖਤਮ ਹੋਣਾ ਜੇ ਲੋਕਾਂ ਨੂੰ ਤੁਸੀਂ ਰੁਜ਼ਗਾਰ ਦੇਵੋਗੇ। ਲੋਕਾਂ ਦਾ ਇਧਰੋਂ ਨੌਜਵਾਨੀ ਪੀੜ੍ਹੀ ਦਾ ਵਿਹਲੇ ਰਹਿਣ ਕਰਕੇ, ਜਿਵੇਂ ਕਹਿ ਦਿੰਦੇ ਆ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਇਸ ਕਰਕੇ ਜਦੋਂ ਕੋਈ ਰੁਜ਼ਗਾਰ ਨਹੀਂ ਮਿਲਦਾ ਫਿਰ ਲੋਕਾਂ ਦਾ ਜਿਹੜਾ ਨੌਜਵਾਨ ਪੀੜ੍ਹੀ ਦਾ ਦਿਮਾਗ ਆ ਉਹ ਇੱਧਰ ਨੂੰ ਚਲੇ ਜਾਂਦਾ ਵਾ। ਇਸ ਕਰਕੇ ਇਸ ਨੂੰ ਰੋਕਣ ਵਾਸਤੇ ਉਹਨਾਂ ਨੂੰ ਰੁਜ਼ਗਾਰ ਜ਼ਰੂਰੀ ਆ। ਹੋਰ ਵੀ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਵੀ ਦੇਖੀਆਂ ਨੇ, ਉਹਨਾਂ ਨੇ ਵੀ ਵਾਅਦੇ ਕੀਤੇ, ਇਹਨਾਂ ਨੇ ਵੀ ਕੀਤੇ ਸੀ, ਜਿਵੇਂ ਘਰ ਘਰ ਨੌਕਰੀ ਦੇਣ ਦਾ ਜਾਂ ਹਜ਼ਾਰ ਹਜ਼ਾਰ ਰੁਪਈਆ ਪਾਉਣ ਦਾ ਜਾਂ ਹੋਰ ਵੀ ਕਈ ਜਿਵੇਂ ਪੰਜ ਪੰਜ ਮਰਲਿਆਂ ਦੇ ਪਲਾਟ ਆ, ਇਸ ਤਰ੍ਹਾਂ ਇਹ ਕਿਤੇ ਨਹੀਂ ਮਿਲ ਰਹੇ। ਇਸ ਕਰਕੇ ਅਸੀਂ ਇਹਨਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਅਗਰ ਇਹ ਦਿੰਦੇ ਆ ਤਾਂ ਠੀਕ ਆ, ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਕੇ ਅਸੀਂ ਇਹ ਸਾਰੇ ਜਿੰਨੇ ਇਹ ਅਸੀਂ ਤੁਹਾਨੂੰ ਦੱਸਿਆ ਰੁਜ਼ਗਾਰ ਦੇ ਵਾਅਦੇ ਜਾਂ ਸ਼ਗਨ ਸਕੀਮ ਦੇ ਜਾਂ ਹੋਰ ਜੋ ਵੀ ਨੇ, ਉਹ ਬਹੁਜਨ ਸਮਾਜ ਪਾਰਟੀ ਪੂਰੇ ਕਰੂਗੀ। ਖਾਸ ਕਰਕੇ ਸਿੱਖਿਆ ਦਾ ਅਤੇ ਹੈਲਥ ਦਾ, ਇਹ ਦੋ ਕੰਮ ਜ਼ਰੂਰੀ ਨੇ। ਜਦੋਂ ਇਹ ਦੋ ਕੰਮ, ਡਾਕਟਰੀ ਤੇ ਪੜ੍ਹਾਈ, ਜਦੋਂ ਇਹ ਦੋ ਕੰਮ ਸਾਡੇ ਲੋਕਾਂ ਨੂੰ ਮਿਲਣ ਲੱਗੇ ਸਰਕਾਰ ਵੱਲੋਂ, ਤਾਂ ਉਹਦੇ ਨਾਲ ਬਹੁਤ ਫਾਇਦਾ ਹੋਊਗਾ ਗਰੀਬ ਲੋਕਾਂ ਦਾ, ਅਤੇ ਜਿਹੜੇ ਲੋਕ ਬਗੈਰ ਪੈਸਿਆਂ ਤੋਂ ਆਪਣੀ ਜਾਨ ਦੀ ਆਹੂਤੀ ਦੇ ਦਿੰਦੇ ਆ, ਉਹਨਾਂ ਲੋਕਾਂ ਦੀ ਜਾਨ ਬਚ ਜੂਗੀ। ਇੰਨਾ ਕਹਿੰਦਾ ਮੈਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਫੇਰ ਦੁਬਾਰੇ ਮੈਂ ਪ੍ਰਸ਼ਾਸਨ ਦਾ, ਪੁਲਿਸ ਦਾ, ਪੱਤਰਕਾਰ ਵੀਰਾਂ ਦਾ ਜਾਂ ਜਿਹੜੇ ਸਾਡੇ ਲੋਕ ਆ, ਸਮਾਜ ਆ, ਇਹ ਸਾਰਿਆਂ ਦਾ ਧੰਨਵਾਦ ਕਰਦਾ ਬਈ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਇੱਕ ਨੀਲੇ ਝੰਡੇ ਥੱਲੇ ਆ ਕੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈਏ, ਤਾਂ ਜੋ ਆਪਣੇ ਸਮਾਜ ਨੂੰ, ਆਪਣੀ ਕੌਮ ਨੂੰ ਕੋਈ ਰਾਹਤ ਮਿਲ ਸਕੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਵੀ ਸਿਹਤ ਸਹੂਲਤਾਂ ਔਰ ਐਜੂਕੇਸ਼ਨ ਦੇ ਉੱਪਰ ਸਰਕਾਰ ਨੂੰ ਜ਼ੋਰ ਦੇਣਾ ਚਾਹੀਦਾ ਹੈ ਤਾਂ ਡਿਵੈਲਪਮੈਂਟ ਹੋਏਗੀ।
ਜੀ।
ਸਰਕਾਰ ਜ਼ੋਰ ਦੇ ਰਹੀ ਹੈ ਜੀ ਇਹਨਾਂ ਸਾਰੇ ਪੁਆਇੰਟਸ ਦੇ ਉੱਪਰ, ਐਜੂਕੇਸ਼ਨ ਤੇ ਵੀ, ਸਿਹਤ ਦੇ ਉੱਪਰ ਵੀ, ਤਾਂ ਹੀ ਸੀਟਾਂ ਜਿਹੜੀਆਂ ਨੇ ਆਹ ਜਿਮਨੀ ਚੋਣਾਂ ਦੇ ਵਿੱਚ ਵੀ ਜਿੱਤ ਮਿਲੀ ਹੈ ਜੀ ਆਮ ਆਦਮੀ ਪਾਰਟੀ ਨੂੰ।
ਦੇਖੋ, ਪਹਿਲਾਂ ਤਾਂ ਜਿਹੜੀਆਂ ਸਰਕਾਰਾਂ ਗਈਆਂ ਨੇ, ਅਕਾਲੀ ਦੀ, ਕਾਂਗਰਸ ਦੀ, ਉਹਨਾਂ ਦੇ ਵਿੱਚ ਜੇ ਤੁਸੀਂ ਸਿੱਖਿਆ ਦੀ ਗੱਲ ਕਰਦੇ ਹੋ, ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬੱਚਾ ਫੇਲ ਨਹੀਂ ਕਰਨਾ।
ਉਹ ਇਹਨਾਂ ਨੇ ਲੇਬਰ ਤਿਆਰ ਕੀਤੀ ਆ, ਕਿਉਂਕਿ ਜਦੋਂ ਦਸਵੀਂ ਦੇ ਵਿੱਚ ਜਾਂਦਾ ਬੱਚਾ, ਬੋਰਡ ਦਾ ਪੇਪਰ ਹੁੰਦਾ, ਉੱਥੇ ਊੜਾ ਆੜਾ ਨਹੀਂ ਆਉਂਦਾ ਉਹਨੂੰ। ਇਸ ਕਰਕੇ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਸਾਰੀਆਂ ਪੋਸਟਾਂ ਖਾਲੀ ਪਈਆਂ ਨੇ ਤੇ ਪੜ੍ਹਾਉਣਾ ਕਿਹਨੇ ਆ? ਇਸ ਤਰ੍ਹਾਂ ਇਹਨਾਂ ਨੇ ਸਿੱਖਿਆ ਦਾ ਜਿਹੜਾ ਸੀ ਮਿਆਰ, ਉਹ ਜਮਾਂ ਹੀ ਇਹਨਾਂ ਨੇ ਖਤਮ ਕਰ ਦਿੱਤਾ। ਲੋਕੀ ਆਪਣੇ ਬੱਚੇ ਨੂੰ ਸਰਕਾਰੀ ਸਕੂਲਾਂ 'ਚ ਦਾਖਲ ਨਹੀਂ ਕਰਾਉਂਦੇ, ਕਿਉਂਕਿ ਉੱਥੇ ਪੜ੍ਹਾਈ ਹੈ ਨਹੀਂ, ਉੱਥੇ ਟੀਚਰ ਹੈ ਨਹੀਂ, ਉੱਥੇ ਵਧੀਆ ਉਹਨਾਂ ਦਾ ਕੋਈ ਸਿਸਟਮ ਨਹੀਂ ਹੈਗਾ। ਇਸ ਕਰਕੇ ਸਾਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਾਉਂਦੇ ਨੇ। ਪ੍ਰਾਈਵੇਟ ਸਕੂਲਾਂ ਵਾਲੇ ਉਹਨਾਂ ਦਾ ਫਿਰ ਚੰਗੀ ਤਰ੍ਹਾਂ ਕਚੂੰਬਰ ਕੱਢਦੇ ਨੇ, ਵੱਡ ਵੱਡੀਆਂ ਫੀਸਾਂ ਲੈ ਕੇ ਜਾਂ ਹੋਰ ਵੱਡੇ ਵੱਡੇ ਕਿਰਾਏ ਲੈ ਕੇ ਬੱਸਾਂ ਦੇ। ਔਰ ਜੇ ਗੱਲ ਕਰੀਏ ਹੈਲਥ ਦੀ, ਤਾਂ ਹੈਲਥ ਦੇ ਵਿੱਚ ਅਸੀਂ ਇੱਕ ਗੱਲ ਜ਼ਰੂਰ ਕਹਿੰਦੇ ਹਾਂ ਭਗਵੰਤ ਮਾਨ ਜੀ ਨੂੰ ਬਈ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹੇ ਸੀ। ਇਹ ਕਹਿੰਦੇ ਸੀ ਬਈ ਸਾਡੇ ਕੋਲੋਂ ਗੋਰੇ ਵੀ ਪੁੱਛਦੇ ਆ ਵੀ ਇਹ ਮੁਹੱਲਾ ਕਲੀਨਿਕ ਜਿਹੜੇ ਤੁਸੀਂ ਬਣਾਏ ਨੇ, ਸਾਨੂੰ ਵੀ ਦੱਸੋ, ਅਸੀਂ ਵੀ ਲੋਕਾਂ ਨੂੰ ਨੇੜੇ ਨੇੜੇ ਇਲਾਜ ਪਹੁੰਚਾ ਦਈਏ ਘਰਾਂ ਦੇ ਵਿੱਚ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਜਦੋਂ ਇਹ ਬਿਮਾਰ ਹੋਏ ਨੇ, ਇਹ ਇਹ ਕਿਉਂ ਦਿੱਲੀ ਦੇ ਬੱਤਰਾ ਹਸਪੀਟਲ ਵਿੱਚ ਗਏ? ਇਹ ਫਿਰ ਇੱਥੇ ਮੁਹੱਲਾ ਕਲੀਨਿਕ ਦੇ ਵਿੱਚ ਹੋ ਜਾਂਦੇ ਦਾਖਲ। ਲੇਕਿਨ ਕੋਈ ਉੱਥੇ ਦਵਾਈ ਨਹੀਂ, ਕੋਈ ਉੱਥੇ ਡਾਕਟਰ ਨਹੀਂ ਆਉਂਦਾ। ਬਹੁਤ ਇਹੋ ਜਿਹੇ ਮੁਹੱਲਾ ਕਲੀਨਿਕ ਨੇ ਜਿੱਥੇ ਗਾਈਆਂ ਬੈਠੀਆਂ ਨੇ। ਲੇਕਿਨ ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਸੁਧਾਰ ਕਰੋ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਲੋਕਾਂ ਨੂੰ ਬੁੱਧੂ ਨਾ ਬਣਾਓ। ਅੱਜ ਦੇ ਜ਼ਮਾਨੇ ਦੇ ਵਿੱਚ ਲੋਕ ਵੀ ਸਮਝਦਾਰ ਹੋ ਚੁੱਕੇ ਨੇ, ਉਹਨਾਂ ਨੂੰ ਵੀ ਪਤਾ ਵੀ ਇਹ ਜਿਹੜੇ ਨੇਤਾ ਨੇ, ਇਹ ਮੰਤਰੀ ਨੇ, ਪਾਰਟੀਆਂ ਨੇ, ਇਹ ਝੂਠੇ ਲਾਰੇ ਲਾ ਕੇ ਵੋਟਾਂ ਬਟੋਰ ਲੈਂਦੇ ਆ। ਲੇਕਿਨ ਇਸ ਵਾਰੀ ਲੋਕਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ। ਇਹ ਪੜ੍ਹਾਈ ਤੇ ਹੈਲਥ ਇਸ ਨੂੰ ਹੋਰ ਸੁਧਾਰੋ ਤਾਂ ਜੋ ਕਿਸੇ ਦਾ ਬੱਚਾ, ਕਿਸੇ ਦਾ ਬਾਪ, ਕਿਸੇ ਦਾ ਭਾਈ, ਕਿਸੇ ਦਾ ਭੈਣ ਜਾਂ ਮਾਂ ਧੀ ਉਹ ਬਗੈਰ ਇਲਾਜ ਤੋਂ ਨਾ ਜਾਵੇ। ਇਸ ਕਰਕੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਪੜ੍ਹਾਈ ਤੇ ਹੈਲਥ ਵੱਲ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ ਭਾਰਤ ਜੀ। ਪ੍ਰਧਾਨ ਜੀ, ਆਪਣੇ ਮੰਡੀਆਂ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਝੋਨੇ ਦੇ ਸੀਜ਼ਨ ਦੀ ਸਮਾਪਤੀ ਹੋਈ ਹੈ, ਤੁਸੀਂ ਉਹਦੇ ਵਿੱਚ ਕੀ ਦੇਖਿਆ ਜੀ?
ਹਾਂ, ਉਹਦੇ ਵਿੱਚ ਦੇਖੋ, ਕਈ ਮੰਡੀਆਂ ਦੇ ਵਿੱਚ ਤਾਂ ਕਿਸਾਨਾਂ ਦੇ ਲਾਠੀ ਚਾਰਜ ਵੀ ਹੋਇਆ। ਇੱਥੇ ਤੱਕ ਆ ਵੀ ਜਿਹੜੇ ਕਿਸਾਨ ਦਸ ਜਾਂ ਪੰਦਰਾਂ ਦਿਨ ਦੇ ਵਿੱਚ ਆਪਣੀ ਜੀਰੀ ਵੇਚ ਕੇ ਆਪਦਾ ਘਰੇ ਆ ਕੇ ਆਪਦੀ ਰੌਣੀ ਜਾਂ ਹੋਰ ਤਿਆਰੀਆਂ ਕਰਦੇ ਸੀ, ਅੱਜ ਉਹ ਕਿਸਾਨ ਦੋ ਦੋ ਮਹੀਨੇ ਮੰਡੀਆਂ ਦੇ ਵਿੱਚ ਰੁਲਦਾ। ਲੇਕਿਨ ਅਸੀਂ ਵੀ ਇਹ ਕਿਸਾਨਾਂ ਨੂੰ ਗੱਲ ਕਹਿਣੀ ਚਾਹੁੰਦੇ ਆ, ਦੇਖੋ ਕਿਸਾਨ ਨਾਲ ਹੀ ਮਜ਼ਦੂਰ ਆ, ਕਿਸਾਨ ਤੇ ਮਜ਼ਦੂਰ ਇਹਨਾਂ ਦਾ ਨੌ ਨੌ ਮਾਸ ਦਾ ਰਿਸ਼ਤਾ। ਲੇਕਿਨ ਇਹ ਜਦੋਂ ਵੋਟਾਂ ਪੈਂਦੀਆਂ ਨੇ, ਇਹ ਕਿਸਾਨ ਉਦੋਂ ਨਹੀਂ ਦੇਖਦਾ ਵੀ ਅਸੀਂ ਵੋਟ ਕਿੱਥੇ ਪਾਉਂਦੇ ਆ। ਲੇਕਿਨ ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਜੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਆਪਣੀ ਸਰਕਾਰ ਬਣਾਈਏ। ਆਪਣੀ ਸਰਕਾਰ ਦਾ ਕੀ ਮਤਲਬ? ਇਹ ਨਹੀਂ ਵੀ ਕਾਂਗਰਸ ਅਕਾਲੀ ਨਾ, ਆਪਣੀ ਸਰਕਾਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੇ, ਤਾਂ ਕਿਉਂਕਿ ਉਹਦੇ ਵਿੱਚ ਸਾਹਿਬ ਸ੍ਰੀ ਕਾਂਸੀ ਰਾਮ ਜੀ ਜਦੋਂ ਜਿੱਤ ਕੇ ਪਾਰਲੀਮੈਂਟ ਵਿੱਚ ਗਏ, ਉਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਧੰਨ ਗੁਰੂ ਗ੍ਰੰਥ ਸਾਹਿਬ ਲਿਖਿਆ ਔਰ ਕਿਹਾ ਵੀ ਮੈਂ ਇਸ ਭਾਰਤ ਦੇ ਅੰਦਰ ਇਹ ਗੁਰੂ ਗ੍ਰੰਥ ਸਾਹਿਬ ਦੀ ਸੋਚ ਲਾਗੂ ਕਰਨੀ ਆ, ਸਭ ਨੂੰ ਬਰਾਬਰਤਾ ਕਰਨੀ ਆ, ਕੋਈ ਇੱਥੇ ਮਤਲਬ ਗਰੀਬ ਨਹੀਂ ਰਹੂਗਾ, ਸਭ ਬਰਾਬਰ ਹੋਣਗੇ, ਰੁਜ਼ਗਾਰ ਮਿਲੂਗਾ। ਲੇਕਿਨ ਅੱਜ ਮੰਡੀਆਂ ਦੇ ਵਿੱਚ ਕਿਸਾਨ ਰੁਲਦਾ ਤੇ ਮਜ਼ਦੂਰ ਮੰਡੀਆਂ ਦੇ ਵਿੱਚ ਮਜ਼ਦੂਰ ਰੁਲਦਾ, ਕੋਈ ਰੁਜ਼ਗਾਰ ਨਹੀਂਗਾ, ਕੋਈ ਪੜ੍ਹਾਈ ਨਹੀਂ ਹੈਗੀ, ਕੋਈ ਡਾਕਟਰੀ ਨਹੀਂ ਹੈਗੀ। ਇਸ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਵੋਟਾਂ ਪਾਉਣੀਆਂ ਹੁੰਦੀਆਂ ਉਦੋਂ ਥੋੜ੍ਹਾ ਜਿਹਾ ਦੇਖ ਕੇ ਔਰ ਮਜ਼ਦੂਰਾਂ ਦਾ ਧਿਆਨ ਰੱਖ ਕੇ ਆਪਣੀ ਸਰਕਾਰ ਬਣਾਇਆ ਕਰੋ, ਤਾਂ ਜੋ ਆਪਣੇ ਆ ਦੋ ਦੋ ਮਹੀਨੇ ਮੰਡੀਆਂ ਦੇ ਵਿੱਚ ਰੁਲਣਾ ਨਾ ਪਵੇ। ਅੱਜ ਤੱਕ ਵੀ ਕਿਸਾਨ ਮੰਡੀਆਂ ਦੇ ਵਿੱਚ ਬੈਠੇ ਨੇ, ਕਿਸੇ ਨੂੰ ਬਾਰਦਾਨਾ ਨਹੀਂ ਮਿਲਿਆ, ਕਿਸੇ ਦਾ ਝੋਨਾ ਨਹੀਂ ਵਿਕਿਆ, ਕਿਸੇ ਦਾ ਕਿੱਦਾਂ ਇਦਾਂ, ਕਈ ਜਗ੍ਹਾ ਤੇ ਤਾਂ ਲਾਠੀ ਚਾਰਜ ਵੀ ਹੋਏ ਨੇ। ਇਸ ਕਰਕੇ ਅਸੀਂ ਇਹ ਗੱਲ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਕਿਸਾਨਾਂ ਨੂੰ ਵੀ ਰਾਹਤ ਮਿਲੇ ਔਰ ਇਹਨਾਂ ਦੀ ਜੀਰੀ ਵੀ ਖਰੀਦੀ ਜਾਵੇ। ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਤੁਸੀਂ ਸਮਾਂ ਦਿੱਤਾ ਔਰ ਕੀਮਤੀ ਵਿਚਾਰ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।